ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤੁਹਾਨੂੰ ਇੱਕ ਪੋਸਟਰ ਜਿਹੜਾ ਉਹ ਵੀ ਨਜ਼ਰ ਆ ਰਿਹਾ ਹੋਵੇਗਾ, ਸ਼ਹੀਦ ਸ਼ੁਭਕਰਮ ਸਿੰਘ, ਇੱਕੀ ਸਾਲ ਉਮਰ ਲਿਖੀ ਹੋਈ ਹੈ ਔਰ ਨਾਲ ਲਿਖਿਆ ਹੋਇਆ ਕਿਸਾਨੀ ਮੋਰਚੇ ਦਾ ਸ਼ਹੀਦ ਅਮਰ ਰਹੇ। ਤਾਂ ਦੱਸ ਦਈਏ ਕਿ ਖਨੌਰੀ ਬਾਰਡਰ ਦੇ ਉੱਪਰ ਜੋ ਸ਼ੁਭਕਰਮ ਨੇ ਉਹਨਾਂ ਨੇ ਆਪਣੀ ਜਾਨ ਗਵਾਈ ਸੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਜਿਹੜਾ ਇੱਥੇ ਕੈਂਡਲ ਮਾਰਚ ਕੱਢਿਆ ਜਾ ਰਿਹਾ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਵਿੱਚ ਤੁਹਾਨੂੰ ਡਾਕਟਰ ਹੀਨਾ ਨੇ ਜੋ ਉਹ ਵੀ ਨਜ਼ਰ ਆ ਰਹੇ ਹੋਣਗੇ। ਇਹਨਾਂ ਦੇ ਪੈਰ ਦੇ ਉੱਪਰ ਇੱਕ ਪੱਟਾ ਬੰਨਿਆ ਹੋਇਆ, ਤੁਰਨ ਦੇ ਵਿੱਚ ਇਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਉਸ ਦੇ ਬਾਵਜੂਦ ਵੀ ਉਹ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ, ਕੈਂਡਲ ਮਾਰਚ ਦੀਆਂ ਤਸਵੀਰਾਂ। ਇੱਕ ਸ਼ਾਂਤਮਈ ਕੈਂਡਲ ਮਾਰਚ ਆ ਜਿਹੜਾ ਇੱਥੇ ਉਹ ਕੱਢਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ੰਭੂ ਬਾਰਡਰ ਦੀਆਂ।
ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ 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 ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਕੋ ਖਰੌਲੀ ਔਰ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਿਸਾਨ ਦੀ ਯਾਦ ਦੇ ਵਿੱਚ ਜਿਹੜਾ ਇਹ ਮਾਰਚ
ਸਤਨਾਮ
ਗਰੀਬ ਕਿਸਾਨ ਸੀ, ਛੋਟਾ ਕਿਸਾਨ, ਦੋ ਢਾਈ ਕਿੱਲੇ ਜ਼ਮੀਨ, ਕੱਲਾ ਵੀਰ, ਦੋ ਭੈਣਾਂ ਜਿਹੜੀਆਂ ਨੇ, ਦਾਦੀ ਨੇ ਪਾਲਿਆ ਸੀ। ਕਿੰਨਾ ਦੁਖਦਾਈ ਜਿਹਾ ਵਰਤਾਰਾ ਨਾ।
ਸਤਨਾਮ ਵਾਹਿਗੁਰੂ, ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ
ਇੱਕ ਕਿਸਾਨ ਸ਼ਹੀਦ ਹੋਇਆ ਸੀ ਸ਼ੁਭਕਰਮ ਸਿੰਘ, ਜੋ ਕਿ ਇੱਕੀ ਸਾਲ ਉਮਰ ਦਾ ਸੀ। ਤਾਂ ਸ਼ੁਭਕਰਮ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਪਿੱਛੋਂ ਇੱਕ ਜਿਹੜਾ ਕਾਫਲਾ ਉਹ ਇੱਧਰ ਬੈਰੀਕੇਡਾਂ ਵਾਲੇ ਪਾਸੇ ਨੂੰ ਆ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ ਇੱਕ ਕੈਂਡਲ ਮਾਰਚ ਦੀਆਂ। ਇਹ ਕੈਂਡਲ ਮਾਰਚ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਹਰ ਇੱਕ ਅੱਖ ਵੀ ਇੱਥੇ ਤੁਹਾਨੂੰ ਨਮ ਨਜ਼ਰ ਆ ਰਹੀ ਆ। ਬਹੁਤ ਸਾਰੀਆਂ ਅੱਖਾਂ ਦੇ ਵਿੱਚ ਹੰਝੂ ਵੀ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ। ਦੱਸ ਦਈਏ ਕਿ ਸ਼ੁਭਕਰਮ ਦੋ ਭੈਣਾਂ ਦਾ ਇਕਲੌਤਾ ਭਰਾ, ਤਿੰਨ ਕਿੱਲਿਆਂ ਦਾ ਮਾਲਕ, ਮਹਿਜ਼ ਤਿੰਨ ਕਿੱਲੇ ਜ਼ਮੀਨ ਦੱਸੀ ਜਾ ਰਹੀ ਹੈ ਸ਼ੁਭਕਰਮ ਦੇ ਕੋਲ। ਤਾਂ ਪਰਿਵਾਰ ਦੇ ਵਿੱਚ ਪਿਤਾ ਤੋਂ ਬਾਅਦ ਇੱਕ ਸ਼ੁਭਕਰਮ ਸੀਗਾ ਜਿਹੜਾ ਪਰਿਵਾਰ ਦਾ ਸਹਾਰਾ ਬਣਨਾ ਸੀ ਜਿਸਨੇ। ਤਾਂ ਸ਼ੁਭਕਰਮ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਤੇ ਹੁਣ ਸ਼ੁਭਕਰਮ ਦੀ ਯਾਦ ਦੇ ਵਿੱਚ ਇੱਥੇ ਦੇਖ ਸਕਦੇ ਹੋ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਸ਼ੰਭੂ ਬਾਰਡਰ ਦੇ ਉੱਪਰ ਕੈਂਡਲ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ। ਸਤਨਾਮ ਵਾਹਿਗੁਰੂ ਦਾ ਜਾਪ ਇੱਥੇ ਸੰਗਤ ਦੇ ਵੱਲੋਂ ਕੀਤਾ ਜਾ ਰਿਹਾ, ਕਿਸਾਨਾਂ ਦੇ ਵੱਲੋਂ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ।
ਸਤਿਨਾਮ ਵਾਹਿਗੁਰੂ।
ਸਾਡਾ ਪੁੱਤ ਸੀ, ਉਹਦਾ ਸਾਨੂੰ ਵੀ ਬੜਾ ਦੁੱਖ ਹੈ। ਦੋ ਦਿਨ ਹੋ ਗਏ, ਲੋਕਾਂ ਦੇ ਮਨਾਂ 'ਚ ਇੰਨਾ ਰੋਸ਼ ਹੈ ਨਾ, ਇੱਕ ਇਹਨਾਂ ਦੀ ਬਾਂਹ ਨਹੀਂ ਚੱਲਦੀ ਹੈਗੀ ਇਹ, ਮ- ਪਰ ਹੱਕ ਸਾਨੂੰ ਮਿਲਣੇ ਚਾਹੀਦੇ। ਜਿੱਥੇ ਕਿ ਸਾਡੇ ਬੱਚੇ ਸ਼ਹੀਦ ਹੋ ਰਹੇ ਹੈ, ਉਹ ਇਹ ਹੋਣੇ ਨਹੀਂ ਚਾਹੀਦੇ ਇਸ ਤਰ੍ਹਾਂ।
ਵਾਹਿਗੁਰੂ ਨਾਮ ਕਾਰ ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਉਤੀ ਸਿਮਰ ਕੇ ਨਨਕਾਣ ਚਾਹੀ ਧਿਆਏ। ਅਮਰਦਾਸ ਰਾਮਦਾਸ ਹੋਏ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਪਿੱਛੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਾਤਸ਼ਾਹ ਵਾਹਿਗੁਰੂ ਜੀਓ, ਹੇ ਅਕਾਲ ਪੁਰਖ ਜੀਓ, ਆਪ ਜੀ ਨੂੰ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਸ਼ੁਭਕਰਨ ਸਿੰਘ ਜੋ ਕੱਲ ਕਿਸਾਨੀ ਸਮਰਪਿਤ ਨੂੰ ਸਮੁੱਚੇ ਕਿਸਾਨੀ ਭਾਈਚਾਰੇ ਨੂੰ, ਪਰਿਵਾਰ ਨੂੰ ਅਚਾਨਕ ਵਿਛੋੜਾ ਦੇ ਗਿਆ ਸੀ, ਉਸ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਮੁੱਚੇ ਕਿਸਾਨ ਵੀਰਾਂ ਵੱਲੋਂ ਅੱਜ ਸ਼ੰਭੂ ਬਾਰਡਰ ਤੇ ਮੋਮਬੱਤੀ ਮਾਰਚ ਯਾਦ ਵਿੱਚ ਕੱਢਿਆ ਗਿਆ ਹੈ। ਹੇ ਸੱਚੇ ਪਾਤਸ਼ਾਹ ਜੀਓ, ਉਸ ਨਿਮਾਣੇ ਸ਼ੁਭਕਰਨ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ, ਕਿਸਾਨੀ ਸਮੂਹ ਕਿਸਾਨੀ ਭਾਈਚਾਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਜਿਹੜੀ ਆਸ ਤੇ ਉਮੀਦ ਨੂੰ ਲੈ ਕੇ ਸਮੁੱਚਾ ਭਾਈਚਾਰਾ ਚੱਲਿਆ ਹੈ, ਅੰਗ ਸੰਗ ਹੋ ਕੇ ਸਮੁੱਚੇ ਭਾਈਚਾਰੇ ਦੀ ਸਹਾਇਤਾ ਕਰਨੀ। ਜੋ ਮੰਗਾਂ ਨੂੰ ਲੈ ਕੇ ਅਸੀਂ ਜੋ ਜਾਬਰ ਜ਼ੁਲਮ ਸਰਕਾਰ ਦੇ ਖਿਲਾਫ ਚੱਲੇ ਹਾਂ, ਸੱਚੇ ਪਾਤਸ਼ਾਹ ਜੀਓ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਇਸੇ ਹੀ ਤਰ੍ਹਾਂ ਕਿਸਾਨੀ ਨੂੰ, ਸਿੱਖ ਧਰਮ ਨੂੰ ਜੋਸ਼, ਉਤਸ਼ਾਹ, ਭਾਈਚਾਰਕ ਸਾਂਝ ਬਣਾ ਕੇ ਰੱਖਣੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ।
ਤਸਵੀਰਾਂ ਦਿਖਾ ਰਹੇ ਹਾਂ। ਤਾਂ ਸ਼ਹੀਦ ਸ਼ੁਭਕਰਨ ਸਿੰਘ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਤੇ ਹੁਣ ਇੱਕ ਮੌਨ ਆ ਜਿਹੜਾ ਦੋ ਮਿੰਟ ਦਾ ਉਹ ਰੱਖਿਆ ਗਿਆ। ਤਾਂ ਅੱਗੇ ਮੋਮਬੱਤੀਆਂ ਜਿਹੜੀਆਂ ਉਹ ਲਗਾਈਆਂ ਗਈਆਂ, ਤਾਂ ਮੌਨ ਵਰਤ ਰੱਖ ਕੇ ਇੱਕ ਸ਼ਰਧਾਂਜਲੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਤਾਂ ਕਿਸਾਨਾਂ ਦੇ ਵੱਲੋਂ ਦੋ ਮਿੰਟ ਦਾ ਜਿਹੜਾ ਮੌਨ ਵਰਤ ਰੱਖਿਆ ਗਿਆ। ਤਸਵੀਰਾਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ ਤੁਹਾਨੂੰ। ਸ਼ੁਭਕਰਨ ਸਿੰਘ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ, ਸ਼ਰਧਾਂਜਲੀ ਜਿਹੜੀ ਉਹ ਦਿੱਤੀ ਗਈ ਆ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਥੋਂ ਕੁਝ ਮੀਟਰ ਦੂਰੀ ਦੇ ਉੱਪਰ ਪਿੱਛੇ ਜਿਹੜੇ ਬੈਰੀਕੇਡ ਲੱਗੇ ਹੋਏ ਨੇ ਤੇ ਇਧਰਲੀ ਸਾਈਡ ਕੈਂਡਲ ਮਾਰਚ ਆ ਜਿਹੜਾ ਉਹ ਕੱਢਿਆ ਗਿਆ ਵਾ। ਤਾਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ ਤੁਹਾਨੂੰ ਇਸ ਸਮੇਂ।
ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਸ਼ੁਭਕਰਨ ਸਿੰਘ ਨੂੰ ਤੇ
ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ਼ੁਭਕਰਨ ਸਿੰਘ ਅਮਰ ਰਹੇ ਤੇ ਤੁਹਾਨੂੰ ਪੋਸਟਰ ਜਿਹੜੇ ਨਜ਼ਰ ਆ ਰਹੇ ਹੋਣਗੇ।
ਸ਼ੁਭਕਰਨ ਦੀ ਜੋ ਸ਼ਹਾਦਤ ਹੈ, ਜੋ ਜਾਨ ਗਈ ਹੈ, ਉਹ ਵਿਅਰਥ ਨਹੀਂ ਜਾਏਗੀ। ਤਾਂ ਕੈਂਡਲ ਮਾਰਚ ਕੱਢਿਆ ਗਿਆ ਸ਼ੰਭੂ ਬਾਰਡਰ ਦੇ ਉੱਪਰ ਔਰ ਵੱਖ-ਵੱਖ ਮੰਗਾਂ ਕੀਤੀਆਂ ਜਾ ਰਹੀਆਂ ਸੀ। ਕੇਂਦਰ ਸਰਕਾਰ ਦੇ ਕੋਲੋਂ ਤਾਂ ਲਗਾਤਾਰ ਮੰਗ ਚੱਲ ਰਹੀ ਹੈ ਕਿ ਉਹ ਕਿਸਾਨਾਂ ਦੀ ਮੰਗ ਮੰਨੇ, ਐਮਐਸਪੀ ਸਮੇਤ ਵੱਖ-ਵੱਖ ਬਾਕੀ ਦੀਆਂ ਜਿਹੜੀਆਂ ਮੰਗਾਂ ਨੇ। ਤੇ ਬਾਕੀ ਸ਼ੁਭਕਰਨ ਸਿੰਘ ਦੀ ਜਾਨ ਗਈ ਹੈ, ਉਹਨਾਂ ਨੂੰ ਸ਼ਹੀਦ ਦਾ ਦਰਜਾ ਸਰਕਾਰ ਸ਼ਹੀਦ ਦਾ ਦਰਜਾ ਦੇਵੇ। ਤਾਂ ਤਸਵੀਰ ਸ਼ੰਭੂ ਬਾਰਡਰ ਦੇ ਵਿਖੇ ਸੋਗ ਦੀ ਲਹਿਰ, ਉਦਾਸੀ ਦੀ ਹੈ। ਉੱਥੇ ਹੀ ਲੋਕ ਚੜ੍ਹਦੀ ਕਲਾ 'ਚ ਵੀ ਹੈ, ਕਹਿੰਦੇ ਕਿ ਜਦੋਂ ਸਾਡੇ ਜਵਾਨ ਦੇ ਉੱਪਰ ਇਸ ਤਰੀਕੇ ਨਾਲ ਅਟੈਕ ਹੋਇਆ ਤਾਂ ਅਸੀਂ ਵੀ ਸ਼ਹਾਦਤ ਤੋਂ ਭੁੱਲਾਂਗੇ ਨਹੀਂ। ਤਾਂ ਉੱਥੇ ਹੀ ਇਹ ਤਸਵੀਰ ਬਹੁਤ ਇਮੋਸ਼ਨਲ ਵੀ ਕਰਦੀ ਹੈ, ਕਿਉਂਕਿ ਇਸ ਪਾਸੇ ਵੀ ਬਜ਼ੁਰਗ ਮਾਤਾਵਾਂ ਵੀ ਨੇ।
ਸ਼ੁਭਕਰਮਨ ਤੇਰੀ ਸੋਚ ਤੇ, ਸ਼ੁਭਕਰਮਨ ਤੇਰੀ ਸੋਚ ਤੇ ਬੋਲੇ ਸੋ ਨਿਹਾਲ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਮੰਨਣ ਮੰਨਣ ਦੀ ਹਿੰਮਤ ਬਖਸ਼ੇ। ਉਹਦੀ ਸੁਣਨ ਚ ਆਇਆ ਉਹਦੀਆਂ ਦੋ ਹੀ ਭੈਣਾਂ ਸਨ, ਮਾਤਾ ਜੀ ਨਹੀਂ ਸੀ ਅਤੇ ਪਿਤਾ ਜੀ ਸੀ, ਤਿੰਨ ਭੈਣਾਂ ਸੀ ਸ਼ਾਇਦ। ਮਹਾਰਾਜ ਜੀ ਉਹਨਾਂ ਪਰ ਉਸ ਭੈਣਾਂ ਨੂੰ ਤਾਂ ਪਰਿਵਾਰ ਨੂੰ ਭਾਣਾ ਮੰਨਣ ਦਾ ਹਿੰਮਤ ਬਖਸ਼ੇ, ਬਲ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਜਿਹੜਾ ਕੈਂਡਲ ਮਾਰਚ ਕੱਢਿਆ, ਆਪਣੇ ਜਿਹੜੇ ਸ਼ਹੀਦ ਹੋਏ ਇੱਕੀ ਤਰੀਕ ਨੂੰ ਖਨੌਰੀ ਬਾਰਡਰ ਤੇ ਆਪਣੇ ਵੀਰ ਜੋ ਸ਼ੁਭਕਰਮਨ ਸਿੰਘ ਸੀਗੇ, ਉਹਨਾਂ ਦੇ ਰੋਸ ਚ ਆਪਾਂ ਇਹ ਕੈਂਡਲ ਮਾਰਚ ਕੱਢਿਆ ਗਿਆ ਹੈ। ਔਰ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਆਪਣੇ ਸਾਰੇ ਵੀਰਾਂ ਔਰ ਬਜ਼ੁਰਗਾਂ ਵੱਲੋਂ ਕਿ ਬਾਬਾ ਜੀ ਉਹਨਾਂ ਦੀ ਫੈਮਿਲੀ ਨੂੰ, ਸੁਣਨ ਚ ਆਇਆ ਕਿ ਉਹਨਾਂ ਦੇ ਮਾਤਾ ਪਿਤਾ ਨਹੀਂ ਸਨ ਤੇ ਉਹਨਾਂ ਦੀਆਂ ਤਿੰਨ ਭੈਣਾਂ ਹੀ ਸਨ, ਉਹਨਾਂ ਨੂੰ ਬਲ ਬਖਸ਼ਣ, ਇਹ ਭਾਣਾ ਵਰਤਿਆ ਹੈ, ਉਸ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ ਬਾਬਾ ਜੀ। ਤੇ ਮੈਂ ਇਹੀ ਕਹੂੰਗੀ ਕਿ ਜਿਹੜੇ ਆਪਣੇ ਅਹ, ਸ਼ੁਭਕਰਮਨ ਸ਼ੁਭਕਰਮਨ ਸਿੰਘ ਜੀ ਨੇ, ਉਹ ਉਹਨਾਂ ਨੂੰ ਬਾਬਾ ਜੀ ਆਪਣੇ ਚਰਨਾਂ 'ਚ ਸਥਾਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।